ਅੱਜ ਅਸੀਂ ਮੈਂ ਨਹਿਰ ਟੁੱਟੀ ਆ, ਧਰਨਾ ਲਾਇਆ ਤੇ ਦੋ ਘੰਟਿਆਂ 'ਚ ਆ ਕੇ ਤੇ ਨਹਿਰ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ, ਚਲੋ ਵੱਜਦੀ ਤੇ ਕੱਲ੍ਹ ਸ਼ਾਮ ਤੱਕ ਵੀ ਨਹੀਂ। ਮੁੱਖ ਮੰਤਰੀ ਸਾਹਿਬ ਆ, ਠੀਕ ਆ, ਉਹ ਬਦਲਾਅ ਦੇ ਚੱਕਰ ਦੇ ਵਿੱਚ ਤਕਰੀਬਨ ਬਾਨਵੇਂ ਦੇ ਆਸ-ਪਾਸ ਹੀ ਐਮਐਲਏ ਅਸੀਂ ਸਾਰੇ ਜਿਤਾ ਕੇ ਭੇਜੇ ਆ, ਅਸੀਂ ਖੁਦ ਵੋਟਾਂ ਪਾਈਆਂ ਉਹਨਾਂ ਨੂੰ।
ਜੀ ਜੀ
ਪਰ ਪੰਗਾ ਇਹ ਆ ਕਿ ਇੱਕ ਸਿਰਫ ਬੋਰਡ ਦੇ ਉੱਤੇ ਜਾਂ ਇੱਕ ਪੇਪਰ ਦੇ ਵਿੱਚ ਉਹ ਉਹ ਖਾਨਾ ਪੂਰਤੀ ਕਰਨ ਦੇ ਚੱਕਰ ਦੇ ਵਿੱਚ ਇਹ ਕੀ ਕਰਦੇ ਆ ਕਿ ਹਾਂ ਵੀ ਟੇਲਾਂ ਦੇ ਉੱਤੇ ਪਾਣੀ ਪਹੁੰਚਾਉਣ ਦੀ ਜਿਹੜੀ ਗੱਲ ਉਹ ਕੀ ਕਰਦੇ ਆ, ਉਹ ਟੇਲਾਂ 'ਤੇ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਆ, ਪਰ ਉਹ ਇਹ ਨਹੀਂ ਵੇਖਦੇ ਕਿ ਅਗਲੇ ਬੰਨੇ ਸਟਰਕਚਰ ਤੇ ਹੈ ਨਹੀਂ ਟੇਲਾਂ 'ਤੇ ਪਾਣੀ ਪਹੁੰਚਾਉਣ ਵਾਲਾ।
ਜੀ ਜੀ
ਸਰਕਾਰ ਚਾਹੁੰਦੀ ਆ ਅਸੀਂ ਮੂੰਹ ਬੋਲ ਕੇ ਇਹ ਕਹੀਏ ਕਿ ਭਾਊ ਸਾਡੀ ਜਿਹੜੀ ਆ ਨਹਿਰੀ ਪਾਣੀ ਆ ਉਹ ਸਾਡਾ ਨੁਕਸਾਨ ਬਹੁਤ ਕਰਦਾ, ਤੁਸੀਂ ਇਹ ਕੰਮ ਕਰੋ, ਸਾਨੂੰ ਲੋੜ ਨਹੀਂ, ਅਸੀਂ ਥੱਲਿਓਂ ਪਾਣੀ ਕੱਢੀ ਜਾਂਦੇ ਆ, ਤੁਸੀਂ ਐਂ ਕਰੋ ਬਾਹਰਲੇ ਰਾਜਾਂ ਨੂੰ ਜਿਹੜਾ ਪਾਣੀ ਦੇ ਦਿਓ।
ਜ਼ਿਲ੍ਹਾ tarantaran ਦੇ ਹਲਕਾ ਪੱਟੀ ਨੂੰ ਜਾਂਦੇ ਹੋਏ ਇੱਕ ਰਸਤੇ ਦੇ ਵਿੱਚ ਕਿਸਾਨ ਭਰਾਵਾਂ ਦੇ ਵੱਲੋਂ ਜਿਹੜਾ ਹੈ ਉਹ ਧਰਨਾ ਲਗਾਇਆ ਗਿਆ ਹੈ। ਕਾਰਨ ਇਹ ਹੈ ਕਿ ਲੌਕਿਆਂ ਵਾਲੀ ਨਹਿਰ ਦੇ ਵਿੱਚ ਪਾੜ ਪੈਣ ਦੇ ਕਾਰਨ ਲਗਭਗ ਦੋ ਤੋਂ ਢਾਈ ਸੌ ਏਕੜ ਜਿਹੜੀ ਹੈ ਉਹ ਝੋਨੇ ਦੀ ਫਸਲ ਜਿਹੜੀ ਹੈ ਉਹ ਡੁੱਬ ਚੁੱਕੀ ਹੈ। ਝੋਨਾ ਲਗਾਇਆ ਹੋਇਆ ਸੀ। ਕਿਸਾਨ ਭਰਾ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ। ਅੱਤ ਦੀ ਇਸ ਗਰਮੀ ਦੇ ਵਿੱਚ ਜਿਹੜਾ ਰੋਡ ਹੈ ਉਹ ਜਾਮ ਕੀਤਾ ਹੋਇਆ, ਤਾਂ ਦੋਨੋਂ ਸਾਈਡਾਂ ਤੇ ਤੁਸੀਂ ਜਾਮ ਵੀ ਵੇਖ ਸਕਦੇ ਹੋ। ਤਸਵੀਰਾਂ ਮੈਂ ਕੈਮਰਾਮੈਨ ਸਾਥੀ ਨੂੰ ਕਹਾਂ ਵਿਖਾ ਦਿੱਤੀਆਂ ਜਾਣ। ਕਿਸਾਨ ਭਰਾ ਮੌਜੂਦ ਹੈ ਸਾਡੇ ਨਾਲ, ਗੱਲਬਾਤ ਕਰਕੇ ਜਾਣਦੇ ਹਾਂ ਕਿ ਕਿੰਨਾ ਨੁਕਸਾਨ ਜਿਹੜਾ ਹੈ ਉਹ ਇਹਨਾਂ ਦਾ ਹੋਇਆ ਹੈ, ਕਿਉਂਕਿ ਸਰਕਾਰ ਵੱਲੋਂ ਤਾਂ ਹਲੇ ਪਹਿਲੀਆਂ ਹੀ ਮੰਗਾਂ ਜਿਹੜੀਆਂ ਨੇ ਉਹ ਕਿਸਾਨਾਂ ਦੀਆਂ ਅਤੇ ਮਜ਼ਦੂਰਾਂ ਦੀਆਂ ਨਹੀਂ ਪੂਰੀਆਂ ਕੀਤੀਆਂ। ਮੇਰੇ ਨਾਲ ਵੀਰ ਮੌਜੂਦ ਹੈ। ਹਾਂਜੀ ਬਾਈ ਜੀ, ਧਰਨਾ ਲਗਾਇਆ ਗਿਆ, ਕੀ ਪੂਰਾ ਮਾਮਲਾ ਹੈ ਜੀ?
ਮਾਮਲਾ ਇਦਾਂ ਹੈ ਜੀ ਕਿ ਜਿਹੜੀ ਨਹਿਰ ਮਹਿਕਮਾ ਵਾ ਉਹਨੇ ਸਾਡੇ ਪਿੰਡ ਦੀ ਜ਼ਮੀਨ ਨੂੰ ਸਮਝਿਆ ਆਪਣਾ, ਠੀਕ ਆ ਜੀ, ਡੇਢ ਦੋ ਸੌ ਕਿੱਲਾ ਥਾਂ ਵਾ, ਉਹ ਆਂਦੀ ਆ ਕਿ ਸਾਡਾ ਵਾ ਤੇ ਅਸੀਂ ਆਈ ਵਾਰ ਨਹਿਰ ਤੋੜਨੀ ਆ ਜੀ।
ਜੀ, ਜੀ ਜੀ।
ਅੱਜ ਤਿੰਨ ਸਾਲ ਲਗਾਤਾਰ ਹੋ ਗਏ ਆ ਕਿ ਜਿਹੜੇ ਉਹ ਨਹਿਰ ਟੁੱਟ ਰਹੀ ਆ। ਤਿੰਨਾਂ ਸਾਲਾਂ ਦੇ ਵਿੱਚ ਚਾਰ ਵਾਰੀ, ਇੱਕ ਮਹੀਨੇ ਦੇ ਵਿੱਚ ਦੋ ਵਾਰੀ ਨਹਿਰ ਟੁੱਟ ਚੁੱਕੀ ਆ, ਠੀਕ ਆ ਜੀ। ਤੇ ਹੁਣ ਬਾਕੀ ਜਿਹੜਾ ਨੁਕਸਾਨ ਆ ਉਹ ਤੁਹਾਡੇ ਸਾਹਮਣੇ ਆ। ਤੇ ਪਿਛਲੀ ਆ ਪਿਛਲੇ ਜਦੋਂ ਇੱਕ ਤਰੀਕ ਨੂੰ ਜਿਹੜੀ ਨਹਿਰ ਟੁੱਟੀ ਆ, ਉਦੋਂ ਇੱਕ ਜੂਨ ਨੂੰ, ਉਹ ਇਹ ਦੋਵਾਂ ਦਿਨਾਂ ਬਾਅਦ ਇਹ ਇੱਥੇ ਜਿਹੜੇ ਆ ਉਹ ਮੁਲਾਜ਼ਮ ਆਏ ਆ, ਦੋ ਦਿਨਾਂ ਬਾਅਦ ਮਸ਼ੀਨਰੀ ਆਈ ਆ ਤੇ ਸਾਨੂੰ ਉਦੋਂ ਪਤਾ ਲੱਗ ਗਿਆ ਸੀ ਕਿ ਇਹ ਧਰਨੇ ਤੋਂ ਬਗੈਰ ਕੰਮ ਕਰਨ ਵਾਲੇ ਬੰਦੇ ਨਹੀਂ ਹੈਗੇ।
ਜੀ ਜੀ
ਅੱਜ ਅਸੀਂ ਮੈਂ ਨਹਿਰ ਟੁੱਟੀ ਆ, ਧਰਨਾ ਲਾਇਆ ਤੇ ਦੋ ਘੰਟਿਆਂ 'ਚ ਆ ਕੇ ਤੇ ਨਹਿਰ ਬੰਨ੍ਹਣ ਦੀ ਕੋਸ਼ਿਸ਼ ਕਰ ਰਹੇ, ਚਲੋ ਵੱਜਦੀ ਤੇ ਕੱਲ੍ਹ ਸ਼ਾਮ ਤੱਕ ਵੀ ਨਹੀਂ, ਕਿਉਂਕਿ ਇੱਕ ਸਿਰਫ ਇੱਕ ਇੱਕ ਹੁੰਦਾ ਅਸਲ 'ਚ ਕੰਮ ਕਰਨਾ, ਇੱਕ ਹੁੰਦਾ ਸਿਰਫ ਖਾਨਾ ਪੂਰਤੀ ਕਰਨੀ।
ਜੀ
ਉਹਨਾਂ ਨੇ ਬਿੱਲ ਬਣਾਉਣੇ ਆ ਵੱਡੇ ਵੱਡੇ, ਡੇਢ ਦੋ ਸੌ ਫੁੱਟ ਟੁੱਟੂਗੀ ਤੇ ਬਿੱਲ ਬਣੂਗਾ, ਨਹੀਂ ਤੇ ਬਚਣਾ ਕੀ ਇਹਨਾਂ ਨੂੰ, ਠੀਕ ਆ ਜੀ।
ਜੀ।
ਸੋ ਸਾਡੀ ਆ ਆਹ ਗੱਲ ਆ ਜੀ।
ਕਿੰਨੇ ਜਿਹੜੇ ਘਰਾਂ ਦੀ ਫਸਲ ਦਾ ਨੁਕਸਾਨ ਹੋਇਆ ਜੀ?
ਦੇਖੋ ਜੀ, ਇਹ ਕਦੇ ਇਹ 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 ਘਰਾਂ ਦਾ ਹਿਸਾਬ ਨਹੀਂ ਹੁੰਦਾ ਹੁੰਦਾ, ਇਹ ਪਿੰਡਾਂ ਦਾ ਹਿਸਾਬ, ਪਿੰਡ ਦਾ ਹਿਸਾਬ ਆ।
ਕਿੰਨੇ ਕਿੰਨੇ ਪਿੰਡ ਜੀ?
ਇੱਕ ਪਿੰਡ ਦਾ ਸਾਡੇ ਤੋਂ ਦੋ ਪਿੰਡਾਂ ਦੀ ਇੱਥੇ ਜ਼ਮੀਨ ਆ, ਕੁਝ ਜਿਹੜੀ ਜੌੜੇ ਦੀ ਹੈ, ਕੁਝ ਜੰਡੋ ਕੀ, ਕੁਝ ਲੌਕੇ ਦੀ, ਤਿੰਨ ਪਿੰਡ ਸੌਰੀ।
ਜੀ ਜੀ ਜੀ
ਉਹਦੇ ਵਿੱਚ ਜ਼ਿਆਦਾ ਨੁਕਸਾਨ ਜਿਹੜਾ ਵਾ ਲੌਕੇ ਦਾ ਜਿਹੜਾ ਵਾ ਜੌੜਾ, ਉਹਦਾ ਨੁਕਸਾਨ ਜ਼ਿਆਦਾ ਹੋਇਆ ਜੀ।
ਜੀ। ਸਮੇਂ-ਸਮੇਂ ਤੇ ਤੁਸੀਂ ਨਹਿਰੀ ਵਿਭਾਗ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਕੀ ਭਰੋਸਾ ਦਵਾਇਆ ਉਹਨਾਂ, ਕੋਈ ਇਸ ਤੇ ਕੀ ਕਹੋਗੇ ਜੀ?
ਵੇਖੋ ਜੀ, ਸਮੇਂ-ਸਮੇਂ 'ਤੇ ਜਿਹੜੇ ਆ ਉਹ ਜਦੋਂ ਆਪਾਂ ਜਾਂਦੇ ਆ, ਪਹਿਲੀ ਗੱਲ ਤੇ ਅਫਸਰ ਹੀ ਨਹੀਂ ਮਿਲਦੇ ਅੱਗੋਂ।
ਜੀ ਜੀ।
ਜਦੋਂ ਕਿਤੇ ਜਾਈਏ ਸਾਡੇ ਦੋ ਤਿੰਨ ਗੇੜੇ ਅੰਮ੍ਰਿਤਸਰ ਦੇ ਵੱਜਦੇ, ਫਿਰ ਜਾ ਕੇ ਅਫਸਰ ਮਿਲਦਾ।
ਠੀਕ ਆ ਜੀ, ਸਮੇਂ ਸਮੇਂ ਤੇ ਅਸੀਂ ਗਏ ਹਾਂ। ਪਹਿਲਾਂ ਤੇ ਅਸੀਂ ਗੱਲ, ਜਦੋਂ ਪਿਛਲੀ ਵਾਰ ਨਹਿਰ ਟੁੱਟੀ ਆ, ਅਸੀਂ ਨਿਕਾਸੀ ਦੀ ਗੱਲ ਕੀਤੀ ਇਹਨਾਂ ਨੇ ਨਹਿਰ ਦੇ ਥੱਲੋਂ ਦੀ ਸਾਈਫਨ ਬਣਾਉਣ ਦੀ।
ਜੀ
ਵੀਹ ਜੂਨ ਵੀਹ ਸੌ ਤੇਈ ਨੂੰ ਇਹੋ ਧਰਨਾ ਮਾਰਿਆ ਸੀ, ਵੀਹ ਜੂਨ ਵੀਹ ਸੌ ਤੇਈ ਨੂੰ।
ਜਿੱਥੋਂ ਜਦੋਂ ਪਿਛਲੇ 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 ਸਾਲ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਨਹਿਰ ਟੁੱਟੀ ਆ ਤੇ ਉਦੋਂ ਅਸੀਂ ਧਰਨਾ ਮਾਰਿਆ ਸੀ ਤੇ ਸਾਨੂੰ ਉਦੋਂ ਇਹ ਕਿਹਾ ਗਿਆ ਸੀਗਾ ਕਿ ਤੁਸੀਂ ਆਓ, ਤੁਹਾਡੇ ਮਸਲਿਆਂ ਦਾ ਹੱਲ ਹੋਊਗਾ।
ਜੀ
ਅਸੀਂ ਇਹਨਾਂ ਨੂੰ ਆਖਿਆ ਕਿ ਸਾਨੂੰ ਨਹਿਰ ਦੇ ਥੱਲੋਂ ਦੀ ਸਾਈਫਨ ਬਣਾ ਕੇ ਦਿੱਤਾ ਜਾਵੇ, ਕਿਉਂਕਿ ਜਿੱਥੋਂ ਨਹਿਰ ਤੁਰਦੀ ਆ ਉੱਥੋਂ ਸਾਈਫਨ ਲਗਾਤਾਰ ਬਣੇ ਤੁਰੇ ਆਉਂਦੇ ਅੱਗੇ, ਪਰ ਇੱਥੇ ਸਾਈਫਨ ਅੱਗੇ ਕੋਈ ਨਹੀਂ ਹੈਗਾ, ਚਾਹੇ ਉਹ ਰੋਡ ਦੇ ਵਿੱਚ ਹੋਵੇ, ਚਾਹੇ ਉਹ ਨਹਿਰ ਦੇ ਥੱਲੋਂ ਦੀ ਹੋਵੇ, ਨਹਿਰ ਦੇ ਥੱਲੋਂ ਦੀ ਸਾਈਫਨ ਕੋਈ ਨਹੀਂ ਹੈਗਾ।
ਜੀ
ਅਸੀਂ ਇਹਨਾਂ ਕੋਲ ਉਦੋਂ ਵੀ ਗਏ ਸੀਗੇ, ਜਦੋਂ ਨਹਿਰ ਦਾ ਕੋਈ ਵੀ ਜਦੋਂ ਪਾਣੀ ਦਾ ਲੈਵਲ ਵੱਧਦਾ ਵਾ ਉਦੋਂ ਵੀ ਉਸ ਵੇਲੇ ਫੋਨ ਲਾਈਦਾ ਕਿ ਤੁਹਾਡਾ ਲੈਵਲ ਵੱਧ ਗਿਆ ਜੇ, ਨਹੀਂ ਨਹੀਂ ਝੱਲਣਾ ਨਹੀਂ, ਇਹਨੂੰ ਲੈਵਲ ਨੂੰ ਘਟਾ ਦਿਓ। ਠੀਕ ਹੈ ਜੀ, ਠੀਕ ਹੈ, ਕਰਦੇ ਨੇ ਕਰਦੇ ਨੇ ਤੇ ਉਸ ਤੋਂ ਬਾਅਦ ਆ ਤੁਹਾਡੇ ਸਾਹਮਣੇ ਆ ਦੋ ਮਹੀਨੇ 'ਚ ਦੋ ਵਾਰੀ ਨਹਿਰ ਟੁੱਟ ਗਈ।
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਕਿ ਨਹਿਰਾਂ ਦਾ ਪਾਣੀ ਜਿਹੜਾ ਬੜੇ ਲੰਮੇ ਸਮੇਂ ਤੋਂ ਖੇਤਾਂ 'ਚ ਨਹੀਂ ਸੀ ਗਿਆ, ਤਾਂ ਇਹ ਸਾਡੀ ਸਰਕਾਰ ਦੀ ਬੜੀ ਵੱਡੀ ਉਪਲਬਧੀ ਹੈ, ਪਰ ਇੱਥੇ ਕੁਝ ਹੋਰ ਵੇਖਣ ਨੂੰ ਮਿਲ ਰਿਹਾ। ਇੱਥੇ ਕੀ ਕਹੋਗੇ ਜੀ?
ਸਾਨੂੰ ਤਾਂ ਇਹ ਡੋਬਣ ਵਾਸਤੇ ਛੱਡਿਆ ਪਾਣੀ ਕੇ
ਦੇਖੋ ਜੀ, ਗੱਲ ਇੱਦਾਂ ਆ ਕਿ ਜਿਹੜੇ ਮੁੱਖ ਮੰਤਰੀ ਸਾਹਿਬ ਆ, ਠੀਕ ਆ, ਉਹ ਬਦਲਾਅ ਦੇ ਚੱਕਰ ਦੇ ਵਿੱਚ ਤਕਰੀਬਨ ਬਾਨਵੇਂ ਦੇ ਆਸ-ਪਾਸ ਹੀ ਐਮ ਐਲ ਏ ਅਸੀਂ ਸਾਰੇ ਜਿਤਾ ਕੇ ਭੇਜੇ ਆ, ਅਸੀਂ ਖੁਦ ਵੋਟਾਂ ਪਾਈਆਂ ਉਹਨਾਂ ਨੂੰ।
ਜੀ ਜੀ ਜੀ
ਪਰ ਪੰਗਾ ਇਹ ਆ ਕਿ ਇੱਕ ਸਿਰਫ ਬੋਰਡ ਦੇ ਉੱਤੇ ਜਾਂ ਇੱਕ ਪੇਪਰ ਦੇ ਵਿੱਚ ਉਹ ਉਹ ਖਾਨਾ ਪੂਰਤੀ ਕਰਨ ਦੇ ਚੱਕਰ ਦੇ ਵਿੱਚ ਇਹ ਕੀ ਕਰਦੇ ਆ ਕਿ ਹਾਂ ਵੀ ਟੇਲਾਂ ਦੇ ਉੱਤੇ ਪਾਣੀ ਪਹੁੰਚਾਉਣ ਦੀ ਜਿਹੜੀ ਗੱਲ ਉਹ ਕੀ ਕਰਦੇ ਆ, ਉਹ ਟੇਲਾਂ 'ਤੇ ਪਾਣੀ ਪਹੁੰਚਾਉਣ ਦੀ ਕੋਸ਼ਿਸ਼ ਜ਼ਰੂਰ ਕਰਦੇ ਆ, ਪਰ ਉਹ ਇਹ ਨਹੀਂ ਵੇਖਦੇ ਕਿ ਅਗਲੇ ਬੰਨੇ ਸਟਰਕਚਰ ਤਾਂ ਹੈ ਨਹੀਂ ਟੇਲਾਂ 'ਤੇ ਪਾਣੀ ਪਹੁੰਚਾਉਣ ਵਾਲਾ।
ਜੀ ਜੀ
ਪਹਿਲਾਂ ਇੱਕ ਸਟਰਕਚਰ ਆ, ਜੇ ਮੰਨ ਲਓ ਕਿ ਮੈਂ ਇੱਕ ਇੱਥੋਂ ਜਾ ਕੇ ਅੰਮ੍ਰਿਤਸਰ ਜਾਣਾ, ਠੀਕ ਆ, ਮੈਂ ਕਹਾਂ ਕਿ ਮੈਂ ਘੰਟੇ 'ਚ ਪਹੁੰਚ ਜਾ, ਮੈਂ ਪਹਿਲਾਂ ਮੈਨੂੰ ਹੱਲ ਕਰਨਾ ਪੈਣਾ, ਕੋਈ ਸੰਦ ਹੋਵੇ ਫਿਰ ਹੀ ਜਾਊਂਗਾ ਮੈਂ। ਇਹਨਾਂ ਨੇ ਕੀ ਕੀਤਾ ਕਿ ਰਸਤੇ ਜਿਹੜੇ ਆ ਉਹ ਉਹ ਇਹਨਾਂ ਨੇ ਵੇਖੇ ਨਹੀਂ ਗਏ, ਨਹਿਰਾਂ ਨੂੰ ਜਿਹੜਾ ਵਾ ਮਨਿਆਦ ਲੰਘੀ ਨੂੰ ਤੀਹ ਤੀਹ ਸਾਲ ਹੋ ਗਏ ਆ ਤੇ ਟੇਲਾਂ 'ਤੇ ਪਾਣੀ ਪਹੁੰਚਾਉਣ ਦੀ ਗੱਲ ਕਰਦੇ ਆ। ਉਹ ਟੇਲਾਂ 'ਤੇ ਪਾਣੀ ਕੋਈ ਤੁਸੀਂ ਕੀ ਪਹੁੰਚਾਉਣਾ, ਜਿਨ੍ਹਾਂ ਨੂੰ ਮਿਲਦਾ ਉਹਨਾਂ ਨੂੰ ਉਹਨਾਂ ਨੂੰ ਨਾ ਡੁੱਬੋ ਘੱਟੋ ਘੱਟ।
ਜੀ
ਜਿਹੜਾ ਵਾ ਉਹ ਜਿਹੜਾ ਸਟਰਕਚਰ ਆ ਜਿਹੜਾ ਵੀਕ ਹੋ ਚੁੱਕਾ ਵਾ, ਜੋ ਟੁੱਟਦਾ ਵਾ, ਉਹ ਸਾਡਾ ਨੁਕਸਾਨ ਸਗੋਂ ਵੱਧ ਹੋ ਜਾਂਦਾ ਜਿਹੜੇ ਟੇਲਾਂ 'ਤੇ। ਅਸਲ ਦੇ ਵਿੱਚ ਸਰਕਾਰ ਸਾਡੇ ਤੋਂ ਪਤਾ ਕੀ ਚਾਹੁੰਦੀ ਆ? ਸਰਕਾਰ ਚਾਹੁੰਦੀ ਆ ਅਸੀਂ ਮੂੰਹੋਂ ਬੋਲ ਕੇ ਇਹ ਕਹੀਏ ਕਿ ਭਾਊ ਸਾਡੀ ਜਿਹੜੀ ਆ ਨਹਿਰੀ ਪਾਣੀ ਆ ਉਹ ਸਾਡਾ ਨੁਕਸਾਨ ਬਹੁਤ ਕਰਦਾ,
ਲੋੜ ਨਹੀਂ ਉਹਦੀ।
ਹਾਂ
ਤੁਸੀਂ ਇਹ ਕੰਮ ਕਰੋ, ਸਾਨੂੰ ਲੋੜ ਨਹੀਂ, ਅਸੀਂ ਥੱਲਿਓਂ ਪਾਣੀ ਕੱਢੀ ਜਾਂਦੇ ਆ, ਤੁਸੀਂ ਐਂ ਕਰੋ ਬਾਹਰਲੇ ਰਾਜਾਂ ਨੂੰ ਜਿਹੜਾ ਪਾਣੀ ਦੇ ਦਿਓ।
ਹਾਂਜੀ
ਅਸਲ ਦੇ ਵਿੱਚ ਸਰਕਾਰ ਸਾਡੇ ਮੂੰਹ ਆਹ ਕਢਾਉਣੀ ਚਾਹੁੰਦੀ,
ਆ ਆਹ ਦਾ ਮਕਸਦ ਆ ਭਗਵੰਤ ਮਾਨ ਜੀ ਦਾ।
ਜੀ
ਠੀਕ ਆ। ਤੇ ਹੁਣ ਤੁਹਾਨੂੰ ਵੀ ਪਤਾ ਹੋਏਗਾ ਕਿ ਪਟਵਾਰੀਆਂ ਤੇ ਵੀ ਜ਼ੋਰ ਪਾਇਆ ਜਾ ਰਿਹਾ ਕਿ ਸਾਨੂੰ ਦੱਸਿਆ ਜਾਵੇ ਕਿ ਹਾਂ ਵੀ ਨਹਿਰ ਪਾਣੀ ਜਿਹੜਾ ਪਹੁੰਚ ਚੁੱਕਾ,
ਸੌ ਪਰਸੈਂਟ ਸੁਣਵਾਈ ਜਿਹੜੀ ਨਹਿਰ ਨਾਲ ਹੁੰਦੀ ਆ।
ਜੀ
ਠੀਕ ਆ। ਇੱਥੇ ਤੇ ਪਟਵਾਰੀ ਕੋਈ ਆਉਂਦਾ ਨਹੀਂ, ਜਦੋਂ ਸਾਡਾ ਜਦੋਂ ਇੱਥੇ ਇੰਨੀ ਮਾਰ ਹੁੰਦੀ ਆ, ਦੋ ਦੋ ਢਾਈ ਢਾਈ ਤਿੰਨ ਤਿੰਨ ਸੌ ਕਿੱਲਾ ਥਾਂ ਥਾਂ ਦਾ। ਮਹੀਨਾ ਪਹਿਲਾਂ ਸਾਡੀਆਂ ਇਹਨਾਂ ਨੇ ਪਨੀਰਾਂ ਪਨੀਰੀਆਂ ਮਾਰੀਆਂ, ਵੀਹਾਂ ਪੱਚੀਆਂ ਦਿਨਾਂ ਬਾਅਦ ਜਦੋਂ ਅਸੀਂ ਮੁੱਲ ਪਨੀਰੀਆਂ ਲੈ ਕੇ ਝੋਨਾ ਲਾਇਆ ਤੇ ਉਹ ਮਾਰਤਾ।
ਜੀ
ਮੈਂ ਖੁਦ ਔਰਗੈਨਿਕ ਖੇਤੀ ਕਰਨ ਦੀ ਕੋਸ਼ਿਸ਼ ਖੇਤੀ ਕਰਨ ਦੀ ਕੋਸ਼ਿਸ਼ ਕਰ ਰਿਹਾ ਪਿਛਲੇ ਚੌਂ ਸਾਲਾਂ ਤੋਂ, ਐਂ ਤੇ ਫਿਰ ਅਸੀਂ ਅਸੀਂ ਵੀ ਹਰਾਰ ਕੇ ਵਾਹ ਕੇ ਦਹਿ ਪੈਣਾ ਕਿ ਯਾਰ ਕੈਮੀਕਲ ਹੀ ਕਰੋ, ਇਹਨਾਂ ਕਰਨ ਤੇ ਦੇਣੀ ਨਹੀਂ।
ਜੀ। ਕਿਵੇਂ ਦਾ ਵਾ ਸੰਘਰਸ਼ ਜਿਹੜਾ ਫਿਰ ਜਾਰੀ ਰਹੇਗਾ ਇਸ ਮਸਲੇ ਨੂੰ ਲੈ ਕੇ, ਜੇਕਰ ਨਹਿਰੀ ਵਿਭਾਗ ਕੋਈ ਹਰਕਤ ਦੇ ਵਿੱਚ ਨਹੀਂ ਆਉਂਦਾ?
ਬੇ ਗੱਲ ਇੱਦਾਂ ਹੈ ਕਿ ਅਸੀਂ ਛੇ ਸੱਤ ਮੁੱਦੇ ਆਪਦੇ ਰੱਖੇ ਆ, ਐਕਸਨ ਸਾਹਿਬ ਇੱਥੇ ਆਏ ਸੀਗੇ, ਛੇ ਸੱਤ ਮੁੱਦੇ ਉਹਨਾਂ ਸਾਹਮਣੇ ਹੀ ਆਪਦੇ ਰੱਖੇ ਆ।
ਜੀ
ਉਹ ਜਿੰਨੀ ਦੇਰ ਤੱਕ ਸਾਡੇ ਛੇ ਇਹ ਇਕੱਲਾ ਨਹਿਰ ਬੰਨਣ ਤੱਕ ਸੀਮਿਤ ਨਹੀਂ ਹੈਗਾ, ਕਿਉਂਕਿ ਨਹਿਰ ਅੱਜ ਬੰਨੀ ਮਹੀਨੇ ਨੂੰ ਫਿਰ ਟੁੱਟ ਜੂ। ਗੱਲ ਤੇ ਇਹ ਆ ਕਿ ਜਿਹੜੇ ਸਾਡੇ ਅਸਲ ਦੇ ਵਿੱਚ ਨਹਿਰ ਬੰਨਣ ਤੱਕ ਹੀ ਸੀਮਿਤ ਨਹੀਂ ਗਏ, ਸਾਡੇ ਛੇ ਸੱਤ ਮੰਗਾਂ ਨੇ, ਉਹਦੇ ਵਿੱਚ ਸਾਈਫਨ ਆ, ਸਾਈਫਨ ਨਿਕਾਸੀ ਦਿੱਤੀ ਜਾਵੇ ਇਹਦੀ ਪ੍ਰੋਪਰ। ਉਸ ਤੋਂ ਬਾਅਦ ਇਹਦੀ ਜਿਹੜੀ ਨਹਿਰ ਦਾ ਜਿਵੇਂ ਆਹ ਸੀਜ਼ਨ ਆ, ਹੁਣ ਇਸ ਸੀਜ਼ਨ ਦੇ ਵਿੱਚ ਨਹਿਰ ਤੇ ਬਣਾ ਨਹੀਂ ਦੇਣੀ, ਠੀਕ ਆ, ਸੀਜ਼ਨ ਦੇ ਵਿੱਚ ਪਾਣੀ ਵੀ ਨਹੀਂ ਰੋਕ ਸਕਦੇ।
ਜੀ ਜੀ
ਉਹਦਾ ਜਿਹੜਾ ਇੱਕ ਲੈਵਲ ਮੇਨਟੇਨ ਕੀਤਾ ਜਾਵੇ, ਸਾਡੀ ਦੂਜੀ ਤਾਂ ਮੰਗ ਉਹ ਆ, ਠੀਕ ਆ ਜੀ।
ਜੀ।
ਤੀਜੀ ਮੰਗ ਇਹ ਆ ਕਿ ਸਾਨੂੰ ਇਹਦਾ ਮੁਆਵਜ਼ਾ ਦਿੱਤਾ ਜਾਵੇ, ਠੀਕ ਆ ਜੀ। ਤੇ ਚੌਥੀ ਆ ਕਿ ਇਹਦਾ ਅਸਲ ਦੇ ਪ੍ਰੋਪਰ ਐਸਟੀਮੇਟ ਬਣਾ ਕੇ ਤੇ ਇਹਨੂੰ ਜਿਹੜਾ ਵਾ ਦੁਬਾਰਾ ਜਿਹੜੀ ਉਹ ਬਣਾਈ ਜਾਵੇ, ਕਿਉਂਕਿ ਇਹਦੀ ਬੁਨਿਆਦ ਲੰਘੀ ਨੂੰ ਤੀਹ ਸਾਲ ਹੋ ਚੁੱਕੇ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ।
ਠੀਕ ਆ ਜੀ, ਧੰਨਵਾਦ ਜੀ।
ਸੋ ਕਿਸਾਨ ਭਰਾਵਾਂ ਦਾ ਕਹਿਣਾ ਹੈ ਕਿ ਦੋ ਹਜ਼ਾਰ ਤੇਈ ਦੇ ਵਿੱਚ ਵੀ ਸੇਮ ਇਸੇ ਮਹੀਨੇ ਦੇ ਵਿੱਚ ਹੀ ਇੱਥੇ ਧਰਨਾ ਲੱਗਾ ਸੀ, ਕਾਰਨ ਵੀ ਸੇਮ ਹੈ ਜੀ, ਅਤੇ ਅਜੇ ਤੱਕ ਸਰਕਾਰ ਦੇ ਵੱਲੋਂ ਕੋਈ ਉੱਥੇ ਪੁਖਤਾ ਤਰੀਕੇ ਨਾਲ ਪ੍ਰਬੰਧ ਨਹੀਂ ਕੀਤਾ ਗਿਆ ਕਿ ਜਿਹੜਾ ਆਉਣ ਵਾਲੇ ਸਮੇਂ 'ਚ ਧਰਨਾ ਨਾ ਲੱਗੇ। ਸੋ ਇਹੋ ਕਹਿਣਾ ਚਾਹਾਂਗੇ ਕਿ ਜੇ ਹੁਣ ਵੀ ਚੰਗੇ ਤਰੀਕੇ ਨਾਲ ਬੰਨ ਨਾ ਵੱਜਾ ਤਾਂ ਅਗਲੇ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇਹ ਧਰਨਾ ਫਿਰ ਵੇਖਣ ਨੂੰ ਮਿਲ ਸਕਦਾ। ਮੰਗਾਂ ਵੀ ਉਹਨਾਂ ਨੇ ਦੱਸੀਆਂ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਵੀ ਜ਼ਰੂਰ ਦਿਓ। ਇਹ ਵੀ ਉਹਨਾਂ ਨੇ ਦੱਸਿਆ ਕਿ ਨਹਿਰੀ ਪਾਣੀ ਸਾਡੇ ਤੱਕ ਪਹੁੰਚ ਗਿਆ ਕਹਿਣ ਦੇ ਲਈ ਜਿਹੜਾ ਪਟਵਾਰੀਆਂ ਤੇ ਪ੍ਰੈਸ਼ਰ ਪਾਇਆ ਜਾ ਰਿਹਾ, ਕਿੰਨੀ ਕੁ ਸੱਚਾਈ ਹੈ ਇਹ ਵੇਖਣ ਦੇ ਵਿੱਚ ਅਫਸਰਾਂ ਦੇ ਨਾਲ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਜ਼ਰੂਰ ਕਰਾਂਗੇ। ਪਰ ਫਿਲਹਾਲ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਅੱਤ ਦੀ ਗਰਮੀ ਦੇ ਵਿੱਚ ਕਿਸਾਨ ਮਜ਼ਦੂਰ ਏਕਤਾ ਭਰਾਵਾਂ ਦੇ ਵੱਲੋਂ ਜਿਹੜਾ ਉਹ ਆਪਣੀ ਢਾਈ ਸੌ ਏਕੜ ਡੁੱਬੇ ਹੋਏ ਝੋਨੇ ਦੀ ਫਸਲ ਦੇ ਕਰਕੇ ਜਿਹੜਾ ਇੱਥੇ ਧਰਨਾ ਲਗਾਇਆ ਰਿਹਾ। ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਅਸੀਂ ਪਹੁੰਚਾਉਂਦੇ ਰਵਾਂਗੇ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਰਹੇ ਹੋ ਕਿ ਲੌਕਿਆਂ ਤੋਂ ਜਿਹੜੀ ਹੈ ਉਹ ਇੱਕ ਵਾਰ ਫਿਰ ਪਿਛਲੇ ਸਾਲ ਤੋਂ ਬਾਅਦ ਇੱਕ ਵਾਰ ਫਿਰ ਜਿਹੜਾ ਹੈ ਉਹ ਪਾੜ ਪੈਣ ਦੇ ਕਾਰਨ ਕਿਸਾਨਾਂ ਦੀ ਢਾਈ ਸੌ ਏਕੜ ਜ਼ਮੀਨ ਉਹਨਾਂ ਵੱਲੋਂ ਜਿਹੜਾ ਧਰਨਾ ਲਗਾਇਆ, ਉਹਨਾਂ ਨੇ ਦੱਸਿਆ ਕਿ ਉਹ ਖਰਾਬ ਹੋਈ ਹੈ ਝੋਨੇ ਦੀ ਫਸਲ। ਤਾਂ ਮੇਰੇ ਨਾਲ ਨਹਿਰੀ ਵਿਭਾਗ ਦੇ ਐਕਸੀਅਨ ਸਾਹਿਬ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਕੇ ਜਾਣਦਾ ਕਿ ਵਿਭਾਗ ਵੱਲੋਂ ਕਿਵੇਂ ਹਰਕਤ ਦੇ ਵਿੱਚ ਆਏ ਨੇ, ਤਾਂ ਹੁਣ ਤੱਕ ਉੱਥੇ ਕਿਵੇਂ ਕੰਮਕਾਰ ਉਸ ਨੂੰ ਬੰਨਣ ਦੇ ਲਈ ਜਿਹੜਾ ਉਹਨਾਂ ਦੇ ਵੱਲੋਂ ਕੀ ਉਪਰਾਲਾ ਕੀਤਾ। ਸਰ, ਕਿਵੇਂ ਦਾ ਉਪਰਾਲਾ ਉੱਥੇ ਵਿਭਾਗ ਵੱਲੋਂ ਐਕਸ਼ਨ ਦੇ ਵਿੱਚ ਆ ਕੇ ਕੀਤਾ ਗਿਆ ਜੀ?
ਸਾਨੂੰ ਸਾਢੇ ਅੱਠ ਵਜੇ ਪਤਾ ਲੱਗਾ ਸੀ ਤਾਂ ਤੁਰੰਤ ਸਾਢੇ ਅੱਠ ਵਜੇ ਹੀ ਪਿੱਛੋਂ ਨਹਿਰ ਨੇਲ ਕਰਵਾ ਦਿੱਤੀ ਹੈ ਅਤੇ ਨਾਲ ਦੀ ਨਾਲ ਹੀ ਐਸ ਡੀ ਓ ਸਾਹਿਬ, ਜੇ ਈ ਸਾਹਿਬ ਅਤੇ ਐਸ ਸੀ ਸਾਹਿਬ ਈਵਨ ਅਤੇ ਪੁਲਿਸ ਦੀ ਪ੍ਰਸ਼ਾਸਨ ਦੀ ਮਦਦ ਲੈ ਕੇ ਅਸੀਂ ਮਹਿਕਮਾ ਇੱਥੇ ਪੁੱਜ ਗਿਆ ਅਤੇ ਮਸ਼ੀਨਾਂ ਡਿਪਲੋਏ ਕਰ ਦਿੱਤੀਆਂ ਵਾ ਅਤੇ ਉਹਨੂੰ ਬੰਨ੍ਹਣ ਦੀ ਕੋਸ਼ਿਸ਼ ਨਾਲ ਜਾਰੀ ਆ।
ਜੀ ਜੀ
ਟਰਾਲੀਆਂ ਟਰੂਲੀਆਂ ਆ ਕੇ ਮਿੱਟੀ ਦਾ ਪ੍ਰਬੰਧ ਕਰ ਦਿੱਤਾ ਗਿਆ ਅਤੇ ਹੁਣ ਜਿੱਦਾਂ ਹੀ ਨਿਕਾਲ ਜਿਹੜਾ ਪਾਣੀ ਦਾ ਵਿੱਚ ਹੈਗਾ ਨਹਿਰ ਦੇ ਵਿੱਚ, ਉਹੀ ਹੈ ਥੋੜ੍ਹਾ ਜਿਹੜਾ ਅੱਠ ਨੌ ਫੁੱਟ ਪਾਣੀ ਹੈ, ਉਹ ਜਦ ਹੀ ਨਿਕਲਦਾ ਅਤੇ ਨਾਲ ਹੀ ਬਰੀਚ ਪਲੱਗ ਕਰ ਦਿੱਤੀ ਜਾਏਗੀ।
ਜੀ। ਸਰ, ਜਿਹੜੇ ਧਰਨੇ ਤੇ ਉੱਥੇ ਕਿਸਾਨ ਬੈਠੇ ਨੇ, ਉਹਨਾਂ ਦਾ ਕਹਿਣਾ ਕਿ ਅਸੀਂ ਵਿਭਾਗ ਦੇ ਧਿਆਨ ਦੇ ਵਿੱਚ ਲਿਆਂਦਾ ਸੀ, ਲੇਕਿਨ ਜਦੋਂ ਧਰਨਾ ਲਗਾਇਆ ਤਾਂ ਉਦੋਂ ਹਰਕਤ ਦੇ ਵਿੱਚ ਆਏ ਨੇ।
ਨਹੀਂ, ਸਾਢੇ ਅੱਠ ਵਜੇ ਤਾਂ ਨਹਿਰ ਟੁੱਟੀ ਹੈ ਅਤੇ ਤੁਰੰਤ ਹੀ ਸਾਢੇ ਨੌ ਦਸ ਵਜੇ ਤੱਕ ਸਾਰਾ ਸਟਾਫ ਇੱਥੇ ਪੁੱਜ ਗਿਆ।
ਜੀ
ਈਵਨ ਨਿਗਰਾਨ ਇੰਜੀਨੀਅਰ ਜੀ ਨੇ ਪੂਰੇ ਪੰਜ ਜ਼ਿਲ੍ਹਿਆਂ ਦੇ ਉਹਨਾਂ ਕੋਲ ਚਾਰਜ ਆ, ਉਹ ਵੀ ਇੱਥੇ ਪੁੱਜ ਗਏ ਸੀ ਨਾਲ ਦੀ ਨਾਲ ਹੀ।
ਜੀ
ਕੋਈ ਨਾਲ ਦੀ ਨਾਲ ਹੀ ਪ੍ਰੀਵੈਂਟਿਵ ਮੇਜਰ ਲਈਏ ਹਰ ਹਰ ਕਿਸਮ ਦੇ ਅਤੇ ਨਾਲ ਹੀ ਮਸ਼ੀਨਾਂ ਲੱਗੀਆਂ ਹੋਈਆਂ, ਦੋ ਦੋ ਜੀ ਸੀ ਬੀਆਂ ਡਿਪਲੋਏ ਕੀਤੀਆਂ ਦੋਨੋਂ ਸਾਈਡ 'ਤੇ ਅਤੇ ਮਿੱਟੀ ਦਾ ਪ੍ਰਬੰਧ ਕੀਤਾ ਜਾ ਰਿਹਾ ਪ੍ਰੋਪਰਲੀ। ਹੁਣ ਜਿੰਨਾ ਪਾਣੀ ਹੌਲੀ ਹੌਲੀ ਘੱਟ ਰਿਹਾ, ਨਾਲ ਦੀ ਨਾਲ ਹੀ ਬਰੀਚ ਪਲੱਗ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਪਿਛਲੇ ਸਾਲ ਵੀ ਉਹ ਕਹਿੰਦੇ ਇਹੀ ਕੰਮ ਹੋਇਆ ਸੀ, ਕਿਵੇਂ ਵੇਖਦੇ ਹੋ ਸਰ ਜੀ?
ਕੀ ਹੋਇਆ ਸੀ?
ਸੇਮ ਜਗ੍ਹਾ ਤੋਂ ਜਿਹੜਾ ਉਹ ਪਾੜ ਪਿਆ ਸੀ।
ਨਹੀਂ, ਸੇਮ ਜਗ੍ਹਾ ਤੋਂ ਨਹੀਂ ਆ, ਉਹ ਪੰਜ ਸੌ ਫੁੱਟ ਥੱਲੇ ਆ ਪ੍ਰੋਬਲਮ ਆਈ ਇਹ ਚੀਜ਼ ਦੀ।
ਜੀ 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 ਜੀ।
ਹੁਣ ਜਿੱਦਾਂ ਹੁਣ ਕੋਈ ਕਿਸੇ ਵੇਲੇ ਗੋ ਵਗੈਰਾ, ਜਿਸ ਤਰ੍ਹਾਂ ਕੋਈ ਜਾਨਵਰ ਨੇ, ਉਹ ਜੇ ਉਹਨਾਂ ਦੀ ਕੋਈ ਹਲੇ ਦਿੱਕਤ ਆ ਜਾਂਦੀ ਹੈ ਤਾਂ ਉਹ ਨੈਚੁਰਲ ਹੈਗੇ ਚੀਜ਼ਾਂ, ਇਹਨੂੰ ਤਾਂ ਮਤਲਬ ਕਿ ਕੰਟਰੋਲ ਕਰ ਸਕਦਾ ਕੋਈ।
ਪ੍ਰਸ਼ਾਸਨ ਵੱਲੋਂ ਉੱਥੇ ਵਸ ਰਹੇ ਘਰਾਂ ਨੂੰ, ਪਿੰਡ ਨੂੰ ਕੀ ਭਰੋਸਾ ਦਿਵਾਉਂਦੇ ਜੀ?
ਕਿ ਪ੍ਰੋਬਲਮ ਇਹੋ ਹੀ ਜਿਹੜੀ ਆ ਉਹ ਕਿਉਰ ਕਰ ਰਹੇ ਹਾਂ ਆਪਾਂ ਵੀ। ਕਿਸੇ ਦਾ ਇਹ ਕਾਫੀ ਜਗ੍ਹਾ ਝੋਨਾ ਲੱਗਾ ਨਹੀਂ ਹੈਗਾ, ਕਾਫੀ ਜਗ੍ਹਾ 'ਤੇ ਅਜੇ ਕੱਦੂ ਵੀ ਨਹੀਂ ਕੀਤੇ ਹੈਗੇ, ਇਹ ਕੋਈ ਗੱਲ ਨਹੀਂ ਹੈਗੀ ਪ੍ਰੋਬਲਮ, ਠੀਕ ਹੈ।
ਜੀ
ਬਾਕੀ ਨਾਲ ਦੀ ਨਾਲ ਹੀ ਸਵੇਰ ਤੱਕ ਨਹਿਰ ਬੱਝ ਜਾਏਗੀ, ਕੋਈ ਗੱਲ ਨਹੀਂ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਐਕਸ਼ਨ ਸਾਹਿਬ, ਉਹਨਾਂ ਦਾ ਮੰਨਣਾ ਹੈ ਕਿ ਜਿਹੜਾ ਹੈ ਵਿਭਾਗ ਦੇ ਵੱਲੋਂ ਐਕਸ਼ਨ ਦੇ ਵਿੱਚ ਆ ਕੇ ਜਿਹੜਾ ਉੱਥੇ ਕੰਮ ਸ਼ੁਰੂ ਕਰ ਦਿੱਤਾ ਗਿਆ ਹੈ, ਤਾਂ ਬੰਨ੍ਹ ਨੂੰ ਜਿਹੜਾ ਉਹ ਜਲਦੀ ਬੰਨ੍ਹ ਲਿਆ ਜਾਵੇਗਾ, ਪਰ ਧਰਨੇ ਤੇ ਬੈਠੇ ਕਿਸਾਨਾਂ ਦੀਆਂ ਗੱਲਾਂ ਜਿਹੜੀਆਂ ਨੇ ਉਹ ਕੁਝ ਹੋਰ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.